ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਆਪਣਾ ਜਿਹੜਾ ਟੌਪਿਕ ਹੈਗਾ ਹੈ, ਇਹ ਟੌਪਿਕ ਹੈਗਾ ਬੀਬੀਆਂ ਲਈ ਤੇ ਪੁਰਾਣੇ ਸਮੇਂ ਦੀਆਂ ਬੀਬੀਆਂ ਭੈਣਾਂ ਲਈ ਤੇ ਅੱਜ ਦੀਆਂ ਬੀਬੀਆਂ ਭੈਣਾਂ ਲਈ। ਦੇਖੋ ਜੀ, ਆਪਾਂ ਜਿਹੜੀ ਗੱਲ ਕਰਨੀ ਹੈ, ਗੱਲ ਕਰਨੀ ਹੈ ਇਹ ਜਿਹੜੀਆਂ ਬੀਬੀਆਂ ਭੈਣਾਂ ਅੱਜ ਤੋਂ 30-40 ਸਾਲ ਪਹਿਲਾਂ ਵਿਆਹ ਕੇ ਆਈਆਂ ਨੇ ਤੇ ਜਿਹੜੀਆਂ ਅੱਜ ਦੇ ਸਮੇਂ 'ਚ ਵਿਆਹ ਕੇ ਆਉਂਦੀਆਂ ਨੇ। ਅਸੀਂ ਅੱਜ ਦੀਆਂ ਜਿਹੜੀਆਂ ਕੁੜੀਆਂ ਚਿੜੀਆਂ, ਅਸੀਂ ਉਹਨਾਂ ਨੂੰ ਆਪਣੇ ਸਮੇਂ ਨਾਲ ਕੰਪੇਅਰ ਕਰੀ ਜਾਂਦੇ ਹਾਂ। ਦੇਖੋ, ਮੈਂ ਸਭ ਤੋਂ ਮੇਨ ਗੱਲ ਇਹ ਕਹੂੰਗੀ ਵੀ ਸਾਡੀਆਂ ਦਾਦੀਆਂ ਦੀਆਂ ਰੀਸਾਂ ਸਾਡੀਆਂ ਮਾਵਾਂ ਤੋਂ ਨਹੀਂ ਹੋਈਆਂ ਤੇ ਸਾਡੀਆਂ ਮਾਵਾਂ ਦੀਆਂ ਰੀਸਾਂ ਸਾਤੋਂ ਨਹੀਂ ਹੋਈਆਂ ਤੇ ਸਾਡੀਆਂ ਰੀਸਾਂ ਸਾਡੀਆਂ ਨੂੰਹਾਂ ਤੋਂ ਨਹੀਂ ਹੋਣੀਆਂ, ਕਿਉਂਕਿ ਗਾਹਾਂ ਗਾਹਾਂ ਸਮਾਂ ਬੜਾ ਨਾਜ਼ੁਕ ਜਿਹਾ ਆਈ ਜਾਂਦਾ ਹੈ। ਸਾਡੀਆਂ ਦਾਦੀਆਂ ਨਾਨੀਆਂ ਦੀਆਂ ਖੁਰਾਕਾਂ 'ਚ ਵੀ ਫਰਕ ਤਾ, ਉਹਨਾਂ ਦੀਆਂ ਖੁਰਾਕਾਂ ਹੋਰ ਤੀਆਂ, ਸਾਡੀਆਂ ਖੁਰਾਕਾਂ ਹੋਰ ਹੈ। ਗਾਹਾਂ ਵਾਲੀਆਂ ਕੁੜੀਆਂ ਦੀਆਂ ਖੁਰਾਕਾਂ ਹੋਰ ਹੈ। ਸਮੇਂ ਦਾ ਵੀ ਫਰਕ ਪੈ ਗਿਆ, ਕਿਉਂਕਿ ਜਿਹੜਾ ਪਹਿਲਾ ਸਮਾਂ ਤੀਗਾ, ਉਹ ਸਮਾਂ ਤੀਗਾ ਹੱਥੀਂ ਕੰਮ ਕਰਨ ਦਾ, ਟੋਟਲੀ ਕੰਮ ਹੱਥੀਂ। ਜਿਹੜਾ ਆਦਮੀ ਵਾਲਾ ਕੰਮ ਸੀਗਾ, ਉਹ ਵੀ ਹੱਥੀਂ ਤੀਗਾ। ਹਲਟ ਦੀਆਂ ਟਿੰਡਾਂ ਚੱਲਣੀਆਂ, ਬਲਦਾਂ ਨਾਲ ਵਾਹੁਣਾ, ਬਾਕੀ ਸਾਰਾ ਗੁੱਡ ਗਡਈਆ, ਲੱਗ ਲਵਈਆ, ਵਾਢੀਆਂ, ਜੋ ਵੀ ਫਸਲਾਂ ਦੀਆਂ ਵਾਢੀਆਂ ਤੀਆਂ, ਸਾਰੀਆਂ ਹੱਥੀਂ ਤੀਗੀਆਂ। ਅੱਜ ਦੇ ਮੁੰਡਿਆਂ ਦੀ ਜਿਹੜੀ ਖੇਤੀ ਹੈ, ਉਹ ਮਸ਼ੀਨੀ ਯੁੱਗ ਵਾਲੀ ਹੈ। ਆਦਮੀਆਂ ਦੀ ਵੀ ਕੋਈ ਕੰਮ ਦੇ ਮਾਮਲੇ 'ਚ ਰੀਸ ਨਹੀਂ ਕਰ ਸਕਦਾ। ਪਹਿਲੇ ਸਾਡੇ ਪਿਓਆਂ ਦੇ, ਦਾਦੇ ਨਾਨਿਆਂ ਦੀਆਂ ਰੀਸਾਂ ਅੱਜ ਦੇ ਮੁੰਡੇ ਨਹੀਂ ਕਰ ਸਕਦੇ। ਦਾਦੀਆਂ ਨਾਨੀਆਂ ਦੀਆਂ ਰੀਸਾਂ ਅੱਜ ਦੀਆਂ ਕੁੜੀਆਂ ਨਹੀਂ ਕਰ ਸਕਦੀਆਂ। ਕਈ ਘਰਾਂ 'ਚ ਇੱਕ ਚੀਜ਼ ਨੂੰ ਲੈ ਕੇ ਬੜਾ ਕਾਟੋ ਕਲੇਸ਼ ਪੈਂਦਾ ਹੈ। ਦੇਖੋ, ਅੱਜ ਦਾ ਜਿਹੜਾ ਯੁੱਗ ਹੈ, ਖੇਤੀ ਵਾਲਾ ਭਾਵੇਂ ਘਰ ਦੇ ਘਰੇਲੂ ਕੰਮਾਂ ਵਾਲਾ, ਸਾਰਾ ਹੀ ਮਸ਼ੀਨੀ ਯੁੱਗ ਹੋ ਗਿਆ। ਸਿਰਫ ਦੋ ਰੋਟੀਆਂ ਹੈ, ਉਹ ਅਸੀਂ ਆਪਣੇ ਹੱਥੀਂ ਲਾਹੁਣੀਆਂ ਹੁੰਦੀਆਂ, ਉਹ ਵੀ ਗੈਸ 'ਤੇ। ਉੱਥੇ ਵੀ ਚੁੱਲ੍ਹੇ ਖਤਮ ਹੋ ਗਏ, ਬਹੁਤ ਘੱਟ ਚੁੱਲ੍ਹੇ ਰਹਿ ਗਏ, ਬਹੁਤ ਘੱਟ ਘਰਾਂ 'ਚ ਚੁੱਲ੍ਹਾ ਬਲਦਾ ਹੈ। ਪਰ ਮੈਂ ਇਹ ਗੱਲ ਕਰਦੀ ਹਾਂ ਬਈ ਹੁਣ ਕੀ ਕਰੀਏ, ਕੀ ਕਰੀਏ? ਦੇਖੋ ਜੀ, ਹੁਣ ਆਪਾਂ ਕੀ ਕਰ ਸਕਦੇ ਹਾਂ? ਕੁਛ ਨਹੀਂ ਕਰ ਸਕਦੇ, ਕਿਉਂਕਿ ਸਮਾਂ ਸਾਡੇ ਹੱਥੋਂ ਲੰਘਦਾ ਜਾਂਦਾ ਹੈ।
ਹੁਣ ਟੋਟਲੀ ਹੀ ਕੰਮ ਮਸ਼ੀਨੀ ਯੁੱਗ ਵਾਲਾ ਆ ਗਿਆ। ਜੇ ਹੁਣ ਅਸੀਂ ਅੱਜ ਦੀਆਂ ਕੁੜੀਆਂ ਨਾਲ ਬਹਿਸ ਬਸਈਆ ਕਰੀਏ ਵੀ ਭਾਈ ਸਾਡੇ ਸਮਿਆਂ 'ਚ ਤਾਂ ਐਂ ਤਾ, ਹੁਣ ਸਾਡਿਆਂ ਵਿਆਹਾਂ ਨੂੰ 28-30 ਸਾਲ ਹੋ ਗਏ, ਅਸੀਂ ਜਦੀਆਂ ਹੀ ਗੈਸਾਂ 'ਤੇ ਰੋਟੀਆਂ ਲਾਹੁੰਦੀਆਂ ਆਉਂਦੀਆਂ। ਹੁਣ ਜੇ ਅਸੀਂ ਕੱਲ੍ਹ ਨੂੰ ਮੇਰੇ ਵਰਗੀ ਆਪਣੀ ਨੂੰਹ ਨੂੰ ਕਹੇ ਵੀ ਭਾਈ ਸਾਡੇ ਸਮੇਂ 'ਚ ਤਾਂ ਐਂ ਤਾ, ਸਾਡੇ ਸਮੇਂ 'ਚ ਪਤਾ ਕੀ ਹੈ, ਅਸੀਂ ਆਪਣੇ ਸਮੇਂ ਨਾਲ ਤਾਂ ਅੱਜ ਦੀਆਂ ਕੁੜੀਆਂ ਨੂੰ ਗੱਲਾਂ ਬਾਤਾਂ ਕਰੀਏ। ਜਿਹੜਾ ਸਾਡਾ ਸਮਾਂ ਹੈ, ਜਦ ਤੋਂ ਸਾਡੇ ਵਿਆਹ ਹੋਏ ਆ, ਜਦ ਤੋਂ ਹੀ ਮਸ਼ੀਨੀ ਯੁੱਗ ਤਕਰੀਬਨ ਤਕਰੀਬਨ ਸ਼ੁਰੂ ਹੋ ਗਿਆ। ਵਾਸ਼ਿੰਗ ਮਸ਼ੀਨਾਂ ਆ ਗਈਆਂ, ਠੀਕ ਹੈ ਜੀ, ਗੈਸ ਚੁੱਲ੍ਹੇ ਆ ਗਏ। ਬਾਕੀ ਆਪਾਂ ਖੜ੍ਹੇ ਖੜ੍ਹੇ ਪੋਚੇ ਲਾਉਣੇ ਆ, ਖੜ੍ਹੇ ਖੜ੍ਹੇ ਸਿੰਬਰਨਾ, ਸਾਰਾ ਹੀ ਟੋਟਲੀ ਇਹ ਚੀਜ਼ਾਂ ਸ਼ੁਰੂ ਹੋ ਗਈਆਂ ਤੀਆਂ। ਸਾਡੀਆਂ ਜਿਹੜੀਆਂ ਮਾਵਾਂ ਹੈ, ਸਾਡੀਆਂ ਮਾਵਾਂ, ਉਹਨਾਂ ਨੇ ਵਾਕਿਆ ਹੀ ਜੋ ਵੀ ਕੰਮ ਕੀਤੇ ਆ, ਹੱਥੀਂ ਕੀਤੇ ਆ। ਉਹ ਸਾਨੂੰ ਕਹਿ ਸਕਦੀਆਂ, ਅਸੀਂ ਆਪਣੀਆਂ ਨੂੰਹਾਂ ਨੂੰ ਨਹੀਂ ਕਹਿ ਸਕਦੀਆਂ, ਕਿਉਂਕਿ ਜਿਹੜਾ ਸਾਡਾ ਜ਼ਿੰਦਗੀ ਦਾ ਸ਼ੁਰੂ ਹੋਣੇ ਵਾਲਾ ਕਦਮ ਤੀਗਾ ਵਿਆਹ ਵਾਲਾ, ਉਹ ਸਾਡਾ ਮਸ਼ੀਨੀ ਯੁੱਗ ਤੋਂ ਹੀ ਹੋਇਆ ਹੈ। ਦੇਖੋ, ਮੈਂ ਬਹੁਤ ਗੱਲਾਂ ਕੰਨੀਂ ਵੀ ਸੁਣੀਆਂ ਹੋਈਆਂ, ਅੱਖੀਂ ਵੀ ਦੇਖੀਆਂ ਹੋਈਆਂ ਵੀ ਬਹੁਤ ਘਰਾਂ 'ਚ ਛੋਟੀਆਂ ਛੋਟੀਆਂ ਗੱਲਾਂ ਤੋਂ ਕਲੇਸ਼ ਪੈਂਦਾ ਹੈ। ਅਸੀਂ ਤਾਂ ਭਾਈ ਲੇਬਰ ਦੀ ਰੋਟੀ ਲਾਹੁੰਦੀਆਂ ਹੁੰਦੀਆਂ ਤੀਆਂ, ਅਸੀਂ ਤਾਂ ਇੰਨੀਆਂ ਇੰਨੀਆਂ ਮੱਝਾਂ ਚੋ ਲਿਆਉਂਦੀਆਂ ਤੀਆਂ, ਅਸੀਂ ਤਾਂ ਹੱਥੀਂ ਕੱਪੜੇ ਧੋਂਦੀਆਂ ਤੀਆਂ, ਅਸੀਂ ਤਾਂ ਨਲਕਾ ਗੇੜ ਕੇ ਮੱਝਾਂ ਨੂੰ ਪਾਣੀ ਪਿਲਾਉਂਦੀਆਂ ਤੀਆਂ, ਨਲ੍ਹਾਉਂਦੀਆਂ ਤੀਆਂ, ਤੁਹਾਨੂੰ ਤਾਂ ਹੁਣ ਡੱਕਾ ਕੰਮ ਦਾ ਨਹੀਂ ਹੈਗਾ। ਦੇਖੋ ਜੀ, ਸਾਡੇ ਹੁਣ ਉਹ ਸਮਾਂ ਹੱਥ ਨਹੀਂ ਆਉਣਾ, ਉਹ ਸਮਾਂ ਸਾਡੇ ਹੱਥੋਂ ਨਿਕਲ ਗਿਆ। ਜਿਹੜਾ ਅੱਜ ਦਾ ਸਮਾਂ ਹੈ, ਅੱਜ ਦਾ ਸਮਾਂ ਹੈ, ਸਾਡਾ ਹੋ ਗਿਆ ਮਸਲਾ ਰੋਟੀ ਦਾ। ਅੱਜ ਦੇ ਸਮੇਂ ਨੂੰ ਸਾਨੂੰ ਸਲਾਮ ਕਰਨੀ ਪੈਣੀ ਹੈ। ਹੁਣ ਕੁੜੀਆਂ ਕਤਰੀਆਂ ਦੇ ਵੱਸ ਦੀ ਗੱਲ ਨਹੀਂ, ਜਿਹਾ ਜਿਹਾ ਸਮਾਂ ਹੈ, ਉਹੇ ਜਿਹੇ ਬੱਚੇ ਹੋ ਗਏ। ਠੀਕ ਹੈ ਜੀ, ਹੁਣ ਆਪਾਂ ਇਹ ਕੰਮ ਤਾਂ ਕਰ ਨਹੀਂ ਸਕਦੇ ਵੀ ਕੱਲ੍ਹ ਨੂੰ ਮੇਰੀ ਨੂੰਹ ਆ ਗਈ, ਮੈਂ ਕਹਾਂ ਬਈ ਗੈਸ ਚੁੱਲ੍ਹਾ ਆਪਾਂ ਚੱਕ ਦਿੰਦੇ ਹਾਂ, ਭਾਈ ਤੂੰ ਚੁੱਲ੍ਹਾ ਬਾਲ, ਵਾਸ਼ਿੰਗ ਮਸ਼ੀਨ ਚੱਕ ਦਿੰਦੇ ਹਾਂ, ਭਾਈ ਤੂੰ ਹੱਥੀਂ ਕੱਪੜੇ ਧੋ, ਠੀਕ ਹੈ, ਬੈਠ ਕੇ ਭਾਈ ਤੂੰ ਪੋਚੇ ਲਾ। ਆਹ ਪੋਚਿਆਂ ਪਾਚਿਆਂ ਵਾਲਾ ਕੰਮ ਵੀ 30-35 ਸਾਲ ਤੋਂ ਹੀ ਸਟਾਰਟ ਹੋਇਆ ਹੈ। ਪਹਿਲਾਂ ਤਾਂ ਲਿੱਪਦੇ ਹੀ ਹੁੰਦੇ ਤੇ ਜੀ, ਜਦੇ ਫਰਸ਼ ਟਾਈਲਾਂ ਆਈਆਂ ਨੇ, ਜਦਾਂ ਹੀ ਪੋਚਿਆਂ ਦਾ ਕੰਮ ਸ਼ੁਰੂ ਹੋਇਆ ਹੈ। ਬਾਕੀ ਤਾਂ ਪਹਿਲਾਂ ਲਿੱਪਣਾ ਹੀ ਸੀਗਾ। ਮੈਂ ਤਾਂ ਇਹ ਕਹਿੰਦੀ ਹਾਂ ਬਈ ਪੋਚੇ ਤਾਂ ਅਸੀਂ ਖੜ੍ਹੀਆਂ ਖੜ੍ਹੀਆਂ ਲਾ ਦੂੰਗੀਆਂ, ਜਿਹੜਾ ਲਿੱਪਣਾ ਤਾਂ ਉਹ ਤਾਂ ਬਹੁਤ ਬੜਾ ਸੰਘਰਸ਼ ਸੀਗਾ, ਕਿਉਂਕਿ ਪੈਰਾਂ ਭਾਰ ਬੈਠ ਕੇ ਲਿੱਪਣਾ ਪੈਂਦਾ ਸੀ, ਤਾਂ ਹੀ ਸਾਡੇ ਅੰਗ ਪੈਰ ਜਵਾਬ ਦੇਣ ਲੱਗ ਗਏ।
ਹੁਣ ਜੇ ਅਸੀਂ ਮਸ਼ੀਨੀ ਯੁੱਗ 'ਚ ਪੈਰ ਧਰ ਲਿਆ ਜਾਂ ਸਾਨੂੰ ਸਾਇੰਸ ਨੇ ਇੰਨੀਆਂ ਸਹੂਲਤਾਂ ਦੇ ਤੀਆਂ, ਫਿਰ ਡਾਕਟਰਾਂ ਦੀਆਂ ਵੀ ਦੁਕਾਨਾਂ ਤਾਂ ਹੀ ਭਰੀਆਂ ਰਹਿੰਦੀਆਂ ਨੇ। ਅਸੀਂ ਮੁਰਦਲੇ ਵੀ ਉਨੇ ਹੀ ਹੋ ਗਏ, ਸਾਨੂੰ ਰੋਗ ਵੀ ਉਨੇ ਹੀ ਲੱਗ ਗਏ, ਕਿਉਂਕਿ ਸਾਡੀ ਉੱਠਕ ਬੈਠਕ ਬੰਦ ਹੋ ਗਈ। ਹੁਣ ਅੱਜ ਦੀਆਂ ਕੁੜੀਆਂ ਚਿੜੀਆਂ ਦੀ ਦਵਾਈ ਹੈ ਜਿਹੜੀ ਵਿਆਹ ਤੋਂ ਬਾਅਦ ਹੀ ਸ਼ੁਰੂ ਹੋ ਜਾਂਦੀ ਹੈ। ਅਜੇ 1-2 ਮਹੀਨੇ ਦੀਆਂ ਹੀ ਪ੍ਰੈਗਨੈਂਟ ਹੁੰਦੀਆਂ ਨੇ ਧੀਆਂ ਭੈਣਾਂ, ਉੱਥੋਂ ਹੀ ਦਵਾਈਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਖੁਰਾਕਾਂ ਉਹ ਨਹੀਂ ਹੈਗੀਆਂ, ਕਿਉਂਕਿ ਕੰਮ ਉਹ ਨਹੀਂ ਹੈਗੇ। ਧੀਆਂ ਭੈਣਾਂ ਦੀ ਉੱਠਕ ਬੈਠਕ ਬੰਦ ਹੋ ਗਈ, ਜਿਹੜਾ ਸਰੀਰਕ ਸੰਘਰਸ਼ ਸੀਗਾ ਉਹ ਖਤਮ ਹੋ ਗਿਆ। ਉਹ ਮਸ਼ੀਨੀ ਯੁੱਗ ਨੇ ਸਾਡਾ ਸਰੀਰਕ ਸੰਘਰਸ਼ ਜਮਾਂ ਹੀ ਖਤਮ ਕਰਤਾ। ਹੁਣ ਅਸੀਂ ਕੁਛ ਨਹੀਂ ਕਹਿ ਸਕਦੇ ਅੱਜ ਦੀਆਂ ਧੀਆਂ ਭੈਣਾਂ ਨੂੰ, ਨਹੀਂ ਕਹਿ ਸਕਦੇ। ਸਾਡੇ ਹੱਥ ਖੜ੍ਹੇ ਆ। ਕਾਹਤੇ ਖੜ੍ਹੇ ਆ? ਇਹਨਾਂ ਦਾ ਕੋਈ ਕਸੂਰ ਨਹੀਂ, ਕਿਉਂਕਿ ਸਮਾਂ ਹੀ ਐਸਾ ਆ ਗਿਆ। ਇਹਨਾਂ ਦੀ ਜਿਹੜੀ ਪੇਕੇ ਘਰੋਂ ਪਰਵਰਿਸ਼ ਹੈ, ਉਹ ਮਸ਼ੀਨੀ ਯੁੱਗ 'ਚ ਹੋਈ ਹੈ। ਇਹਨਾਂ ਨੇ ਵਿਚਾਰੀਆਂ ਨੇ ਉਹ ਸੰਘਰਸ਼ ਦੇਖੇ ਨਹੀਂ। ਹੁਣ ਅਸੀਂ ਧੱਕੇ ਨਾਲ ਤਾਂ ਇਹਨਾਂ ਨੂੰ ਉਹ ਕੰਮ ਮੜ੍ਹਨ ਤੇ ਰਹੇ ਵੀ ਭਾਈ ਤੁਸੀਂ ਐਂ ਕਰੋ, ਐਂ ਕਰੋ। ਇਹ ਤੋਂ ਬਿਹਤਰ ਹੈ ਆਪਣਾ ਮੂੰਹ ਹੀ ਬੰਦ ਰੱਖੋ। ਜਿੰਨਾ ਕੁ ਇਹ ਕਰਦੀਆਂ ਠੀਕ ਹੈ। ਮੈਂ ਇੱਕ ਗੱਲ ਅੱਗੇ ਵੀ ਕਈ ਵੀਡੀਓਆਂ 'ਚ ਕਹੀ ਹੈ ਬਈ ਦੇਖੋ, ਮੈਂ ਤਾਂ ਨਾਰਮਲ ਗੱਲ ਕਰਦੀ ਹੁੰਦੀ ਹਾਂ, ਜਿੱਦਾਂ ਮੈਂ ਤੁਹਾਡੇ ਸਾਹਮਣੇ ਬੈਠੀ ਆਮ ਗੱਲਾਂ ਕਰਦੀ ਹੋਵਾਂ, ਮੇਰੇ ਇੱਦਾਂ ਦੀਆਂ ਹੀ ਗੱਲਾਂ ਹੁੰਦੀਆਂ ਨੇ, ਇਹ 'ਚ ਗੁੱਸੇ ਵਾਲੀ ਕੋਈ ਗੱਲ ਨਹੀਂ। ਹੁਣ ਜਿਹੜੇ ਕੱਪੜੇ ਆ ਉਹ ਅਸੀਂ ਮਸ਼ੀਨ 'ਚ ਧੋਨੇ ਆ, ਰੋਟੀਆਂ ਅਸੀਂ ਗੈਸ 'ਤੇ ਲਾਉਣੀਆਂ, ਖੜ੍ਹੇ ਖੜ੍ਹੇ ਅਸੀਂ ਪੋਚੇ ਲਾ ਦੇਣੇ ਆ। ਤਕਰੀਬਨ ਤਕਰੀਬਨ ਬਹੁਤ ਘਰਾਂ 'ਚ ਭਾਈ ਹੈਲਪਰਾਂ ਵੀ ਰੱਖੀਆਂ ਹੋਈਆਂ, ਉਹ ਵੀ ਕੁੜੀਆਂ ਦਾ ਕੰਮ ਚੱਕਿਆ ਹੋਇਆ, ਠੀਕ ਹੈ। ਅਗਲੀਆਂ ਨੇ ਸਿਰਫ ਦੋ ਰੋਟੀਆਂ ਹੀ ਲਾਉਣੀਆਂ, ਮਸ਼ੀਨ 'ਚ ਕੱਪੜੇ ਪਾ ਦੇਣੇ ਆ। ਮਸ਼ੀਨਾਂ ਵੀ ਹੁਣ ਤੁਹਾਨੂੰ ਪਤਾ ਹੈ ਵੀ ਨਾਰਮਲ ਮਸ਼ੀਨਾਂ ਕਿਸੇ ਕਿਸੇ ਘਰ 'ਚ ਹੈ, ਹੁਣ ਤਾਂ ਮਸ਼ੀਨਾਂ ਵੀ ਉਹ ਆ ਗਈਆਂ, ਇੱਕ ਵਾਰ ਕੱਪੜੇ ਪਾਏ ਉਹ ਸੁੱਕ ਕੇ ਹੀ ਬਾਹਰ ਆਉਣੇ ਨੇ। ਉਹਨਾਂ ਦਾ ਵੀ ਪਾਣੀ ਨਹੀਂ ਕੱਢਣਾ, ਬਦਲਣਾ, ਕੁਛ ਨਹੀਂ ਕਰਨਾ, ਠੀਕ ਹੈ। ਪਰ ਅਸੀਂ ਹੁਣ ਨਾ ਤਾਂ ਇਹਨਾਂ ਬੱਚਿਆਂ ਨੂੰ ਕੁਛ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਦੀ ਪੇਕੇ ਘਰਿਓਂ ਹੀ ਪਰਵਰਿਸ਼ ਇੱਦਾਂ ਦੀ ਹੋਈ ਹੋਈ, ਉਹ ਬਚਪਨ ਤੋਂ ਹੀ ਉਹ ਇੱਦਾਂ ਦੀ ਪਰਵਰਿਸ਼ 'ਚ ਹੈ। ਸਹੁਰੇ ਘਰ ਆ ਕੇ ਅਸੀਂ ਉਹਨਾਂ ਨੂੰ ਨਹੀਂ ਤਾਨੇ ਮਿਹਣੇ ਮਾਰ ਸਕਦੇ ਵੀ ਸਾਡੇ ਸਮੇਂ 'ਚ ਐਂ ਹੁੰਦਾ ਤਾ। ਹੁੰਦਾ ਤਾਂ ਭਾਈ ਉਹ ਸਮਾਂ ਲੰਘ ਗਿਆ, ਉਹ ਸਮਾਂ ਲੰਘ ਗਿਆ। ਜਿਹੜਾ ਹੁਣ ਇਹਨਾਂ ਵਾਲਾ ਸਮਾਂ ਹੈ, ਇਹਨਾਂ ਦੀਆਂ ਨੂੰਹਾਂ ਤੱਕ ਖਬਰਾਂ ਕੀ ਤੇ ਕੀ ਹੋ ਜਾਣਾ, ਕੀ ਤੇ ਕੀ ਹੋ ਜਾਣਾ। ਖਬਰਾਂ ਇਹ ਮਸ਼ੀਨਾਂ ਦੀ ਜਗ੍ਹਾ ਕੀ ਕੁਛ ਆ ਜਾਣਾ, ਕੁਛ ਨਹੀਂ ਪਤਾ ਹੁਣ। ਕਿਉਂਕਿ ਆਪਾਂ 35-40 ਸਾਲ ਪਹਿਲਾਂ ਸੁਣਦੇ ਹੁੰਦੇ ਤੇ ਵੀ ਆਪਾਂ ਫੋਨਾਂ 'ਤੇ ਗੱਲਾਂ ਕਰਿਆ ਕਰਾਂਗੇ, ਐਂ ਕਰਿਆ ਕਰਾਂਗੇ, ਐਂ ਕਰਿਆ ਕਰਾਂਗੇ, ਸੋਈ ਗੱਲਾਂ ਹੋ ਗਈਆਂ।
ਠੀਕ ਹੈ, ਉਹ ਜਿਵੇਂ ਕਹਿੰਦੇ ਨੇ ਵੀ ਪਹਿਲਾਂ ਵੇ ਹੁੰਦੇ ਤੇ ਫਿਰ ਰੀਲਾਂ ਚੱਲ ਪਈਆਂ, ਫਿਰ ਉਹ ਪੈਨ ਡਰਾਈਵਾਂ ਜਿਹੀਆਂ ਆ ਗਈਆਂ, ਪੈਨ ਡਰਾਈਵ ਆ ਗਈਆਂ, ਫਿਰ ਉਦੋਂ ਬਾਅਦ ਆਹ ਚਿੱਪਾਂ ਜਿਹੀਆਂ ਆ ਗਈਆਂ, ਫਿਰ ਹੁਣ ਜੈ ਖਾਣਾ ਵਾਈਫਾਈ ਓ ਲੱਗ ਗਿਆ ਸਭ ਦੇ ਘਰ। ਇਹ ਸੋਈ ਗੱਲਾਂ, ਪਤਾ ਨਹੀਂ ਗਾਹਾਂ ਤੇ ਗਾਹਾਂ ਕੀ ਕੀ ਹੁੰਦਾ ਜਾਣਾ ਹੈ। ਇਹਦੇ ਨਾਲੋਂ ਬਿਹਤਰ ਹੈ ਆਪਣਾ ਮੂੰਹ ਰੱਖਿਆ ਕਰੋ ਭਾਈ ਬੰਦ। ਜਿਹਾ ਜਿਹਾ ਸਮਾਂ ਉਹਨੂੰ ਸਲਾਮ ਕਰੀ ਜਾਇਆ ਕਰੋ, ਕੁੜੀਆਂ ਨੂੰ ਤਾਨੇ ਚੋਬੇ ਨਾ ਮਾਰਿਆ ਕਰੋ। ਅਸੀਂ ਤਾਂ ਐਂ ਕਰਦੀਆਂ ਤੀਆਂ, ਅਸੀਂ ਐਂ ਕਰਦੀਆਂ ਤੀਆਂ। ਜੇ ਤੁਸੀਂ ਰੋਟੀ ਖਾਣੀ ਹੈ ਫਿਰ ਤੁਹਾਨੂੰ ਗਾਂਧੀ ਦੇ ਬਾਂਦਰ ਬਣਨਾ ਪੈਣਾ। ਗੁੰਗੇ ਵੀ ਬਣ ਜਾਓ, ਬੋਲੇ ਵੀ ਬਣ ਜਾਓ, ਅੰਨ੍ਹੇ ਵੀ ਬਣ ਜਾਓ। ਠੀਕ ਹੈ, ਉੱਥੇ ਇਹਨਾਂ ਕੁੜੀਆਂ ਦਾ ਕੋਈ ਕਸੂਰ ਨਹੀਂ। ਇਹਨਾਂ ਨੂੰ ਪਰਵਰਿਸ਼ ਹੀ ਐਦਾਂ ਦੀ ਮਿਲੀ ਹੈ। ਇਹਨਾਂ ਨੇ ਵਿਚਾਰੀਆਂ ਨੇ ਉੱਦਾਂ ਦਾ ਹੀ ਆਪਣਾ ਸਰੀਰ ਢਾਲ ਲਿਆ, ਉੱਦਾਂ ਦੀਆਂ ਇਹਨਾਂ ਦੀਆਂ ਖੁਰਾਕਾਂ ਨੇ। ਮੈਂ ਫੇਰ ਕਹਿੰਦੀ ਹਾਂ ਬਈ ਇਹਨਾਂ ਦੀਆਂ ਤਾਂ ਦਵਾਈਆਂ ਉਦੋਂ ਸ਼ੁਰੂ ਹੋ ਜਾਂਦੀਆਂ ਜਦੋਂ ਇਹ ਵਿਚਾਰੀਆਂ 1-2 ਮਹੀਨੇ ਦੀਆਂ ਪ੍ਰੈਗਨੈਂਟ ਹੁੰਦੀਆਂ ਨੇ। ਉਹੋ ਜਿਹੇ ਹੀ ਲੋਲੜ ਪੋਲੜ ਜਿਹੇ ਇਹਨਾਂ ਦੇ ਜਵਾਕ ਜੰਮਦੇ ਨੇ। ਉਹਨਾਂ ਨੇ ਗਾਹਾਂ ਕੀ ਰੰਗ ਲਾਉਣੇ ਆ, ਉਹ ਅਜੇ ਪਤਾ ਨਹੀਂ। ਠੀਕ ਹੈ ਜੀ, ਅਸੀਂ ਛੋਟੀਆਂ ਛੋਟੀਆਂ ਗੱਲਾਂ 'ਤੇ ਆਪਣੇ ਘਰਾਂ 'ਚ ਕਲੇਸ਼ ਪਾਈਏ, ਕੋਈ ਫਾਇਦਾ ਨਹੀਂ ਹੈਗਾ। ਸਾਨੂੰ ਕੋਈ ਹੱਕ ਨਹੀਂ ਇਹਨਾਂ ਨੂੰ ਤਾਨੇ ਮਿਹਣੇ ਮਾਰਨ ਦਾ ਵੀ ਅਸੀਂ ਤਾਂ ਐਂ ਕਰਦੇ ਹੁੰਦੇ ਤੇ। ਅਸੀਂ ਤਾਂ ਭਾਈ ਬਿਲਕੁਲ ਨਹੀਂ ਕਹਿਣ ਜੋਗੀਆਂ। ਠੀਕ ਹੈ, ਸਭ ਤੋਂ ਪਹਿਲੀ ਪੀੜ੍ਹੀ ਅਜੇ ਕਹਿ ਸਕਦੀ ਹੈ, ਕਿਉਂਕਿ ਉਹਨਾਂ ਨੇ ਸੰਘਰਸ਼ ਕੀਤਾ ਹੈ। ਅਸੀਂ ਨਹੀਂ ਕਹਿ ਸਕਦੀਆਂ, ਅਸੀਂ ਤਾਂ ਵਿਆਹ ਵਾਲੇ ਟਾਈਮ ਤੋਂ ਮਸ਼ੀਨੀ ਯੁੱਗ 'ਚ ਹਾਂ। ਠੀਕ ਹੈ ਜੀ, ਉੱਦਾਂ ਦੀਆਂ ਹੀ ਭਾਈ ਹੁਣ ਸਾਡੇ ਨੂੰਹਾਂ ਆਉਣਗੀਆਂ। ਠੀਕ ਹੈ ਜੀ, ਅਤੇ ਛੋਟੀਆਂ ਛੋਟੀਆਂ ਗੱਲਾਂ ਤੋਂ ਬਹੁਤ ਘਰਾਂ 'ਚ ਕਲੇਸ਼ ਦੇਖਿਆ, ਫਿਰ ਧੀਆਂ ਭੈਣਾਂ ਦਾ ਸੁਭਾਅ ਚਿੜਚਿੜਾ ਹੋ ਜਾਂਦਾ ਹੈ। ਠੀਕ ਹੈ ਜੀ, ਬਈ ਸੋਈ ਗੱਲਾਂ ਨੇ, ਗੱਲਾਂ ਇਹ ਕੁਛ ਵੀ ਨਹੀਂ ਹੈਗੀਆਂ। ਜੇ ਕਲੇਸ਼ ਵੱਧ ਜਾਵੇ ਫਿਰ ਇਹ ਗੱਲਾਂ ਬਹੁਤ ਬੜੀਆਂ ਨੇ। ਇੰਨਾ ਹੀ ਬਹੁਤ ਹੈ, ਇਹ ਸਾਡੇ ਮੁੰਡਿਆਂ ਨੂੰ ਟਾਈਮ ਨਾਲ ਰੋਟੀ ਦੇਈ ਜਾਣ, ਸਾਨੂੰ ਰੋਟੀ ਟਾਈਮ ਨਾਲ ਦੇਈ ਜਾਣ, ਬੱਚਿਆਂ ਨੂੰ ਸਾਂਭੀ ਜਾਣ। ਠੀਕ ਹੈ ਜੀ, ਉਹੀ ਬਹੁਤ ਹੈ। ਖੁਸ਼ੀ ਖੁਸ਼ੀ ਰਿਹਾ ਕਰੋ ਆਪਣੇ ਘਰ 'ਚ। ਛੋਟੀਆਂ ਛੋਟੀਆਂ ਗੱਲਾਂ 'ਤੇ ਜਿਹੜੀ ਤਿੜਫਿੜ ਹੁੰਦੀ ਆ, ਉਹ ਬੜੇ ਬੜੇ ਕਲੇਸ਼ ਖੜ੍ਹੇ ਕਰ ਦਿੰਦੀ ਆ, ਮਨਾਂ 'ਚ ਫਰਕ ਪੈ ਜਾਂਦੇ ਨੇ। 24 ਘੰਟੇ ਸਾਡੇ ਘਰ 'ਚ ਭਾਂਡੇ ਖੜਕੀ ਜਾਂਦੇ ਨੇ, ਫੇਰ ਪਰਿਵਾਰ ਇਕਜੁੱਟ ਨਹੀਂ ਹੋ ਬਹਿੰਦਾ, ਫੇਰ ਆਪਣੇ ਆਪਣੇ ਕਮਰਿਆਂ 'ਚ ਅਗਲੇ ਵੜ ਜਾਂਦੇ ਨੇ। ਸੋਈ ਗੱਲਾਂ ਨੇ, ਧਿਆਨ ਰੱਖਿਆ ਕਰੋ ਇਹਨਾਂ ਗੱਲਾਂ ਦਾ। ਸਾਨੂੰ ਵੀ ਜ਼ਰੂਰ ਰੱਖਣਾ ਪੈਣਾ ਟਾਈਮ ਟਾਈਮ ਨਾਲ, ਜਿੱਦਣ ਨੂੰਹਾਂ ਵਾਲੀਆਂ ਹੋ ਗਈਆਂ, ਬਿਲਕੁਲ ਰੱਖਣਾ ਪੈਣਾ, ਜ਼ਬਾਨ ਬੰਦ ਕਰਨੀ ਪੈਣੀ ਹੈ ਆਪਣਾ। ਛੋਟੀਆਂ ਛੋਟੀਆਂ ਗੱਲਾਂ 'ਚ ਕੁਛ ਨਹੀਂ ਰੱਖਿਆ, ਜਿਵੇਂ ਸਮਾਂ ਚੱਲਦਾ ਉਹਨੂੰ ਸਲਾਮ ਕਰੀ ਜਾਓ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।